ਟਰਾਲੀ ਧੋ ਲਈਏ, ਕਲੀਨਨੈਸ ਵਰਕ।
ਉਹ ਇੱਟਾਂ ਚੱਕ ਦੋ।
ਆਹ ਦੇਖੋ ਜੀ, ਆਹ ਆਪਣਾ ਖੰਡਾ।
ਪਰਨਾ ਲਵੋ, ਨਹੀਂ ਲੈਣਾ ਨਾ ਲਵੋ।
ਤੇ ਆਹ ਜਾਲ ਬਣਾਉਂਦਾ ਉੱਪਰ ਪਾਉਣ ਨੂੰ ਇੱਥੇ। ਤੇ ਆਹ ਮੁੰਡੇ ਸੇਵਾ ਕਰਦੇ ਇੱਧਰ ਟਰਾਲੀ ਧੋਣ ਦੀ।
ਤੂੰ ਸਾਲਾ ਵਲੌਗ ਹੀ ਬਣਾਈ ਆ।
ਗਾਲ ਨਹੀਂ ਓਏ, ਫੈਮਿਲੀ ਵਲੌਗ ਆ। ਭਾਜੀ, ਫੱਟੇ ਲੈ ਕੇ ਆਇਆ ਮੈਂ ਕੱਲਾ ਚੱਕ ਕੇ। ਤੇ ਹੁਣ ਦੇਖੋ ਅੱਧਾ ਘੰਟਾ, ਘੰਟਾ ਕਹਿੰਦੇ ਲਾਉਣਾ ਮੁੰਡੇ, ਕਹਿੰਦੇ ਅੱਜ ਸਾਰਾ ਕੰਮ ਲਪੇਟ ਦੇਣਾ ਹੈ ਭਾਜੀ। ਚਲੋ ਮਿਲਦੇ ਤੁਹਾਨੂੰ। ਤੇ ਚਾਰਜਰ ਲਾਉਂਦਾ ਹੁਣ ਟਰਾਲੀ ਦੇ ਵਿੱਚ ਤੇ ਆਹ ਜਾਲ ਬਣਾਤਾ ਉੱਪਰ ਪਾਉਣ ਨੂੰ ਤੇ ਆਹ ਲਾਈਟਾਂ ਲੂਟਾਂ ਲਾਉਣੀਆਂ। ਟਰਾਲੀ ਮੈਂ ਕਿਹਾ ਟੌਪ ਦੀ ਤਿਆਰ ਕਰਕੇ ਜਾਵਾਂਗੇ ਜੇ ਜਾਣਾ ਹੀ ਆ ਤਾਂ। ਤੇ ਹੁਣ ਦੇਖੋ ਵਿੱਚ ਇਰਾਦਾ ਬਣੀ ਜਾਂਦਾ ਵੱਡੀ ਲੈ ਕੇ ਜਾਣਾ, ਰੀਝਾਂ ਇੱਥੇ ਲਾਈ ਜਾਂਦੇ ਆ। ਦੇਖੋ ਹੁਣ ਕੀ ਬਣਦਾ ਆ। ਚਾਰਜਰ ਲਾਉਣ ਦੇ ਹਲੇ ਤਾਂ। 6 ਵਜੇ ਆਉਣ ਲੱਗ ਗਈ। ਉਹ ਝੰਡੇ ਵੀ ਲੈ ਜਾਂਦੇ ਨਿਸ਼ਾਨ ਸਾਹਿਬ, ਆਹ ਹਲੇ ਬਣਾਉਣੇ ਆ ਬਸ ਉਦਾਂ ਲੈ ਆਂਦੇ, ਤੁਹਾਨੂੰ ਖੋਲ ਕੇ ਦਿਖਾਉਣਾ ਆਹ। ਤੇ ਬਾਕੀ ਹੁਣ ਕਰਦੇ ਆ, ਚਲੋ ਦਿਖਾਉਣੇ ਤੁਹਾਨੂੰ ਗਾਂਹ। ਟਰੈਕਟਰ ਸਾਡਾ ਇੱਕ ਬੰਦਾ ਲੈ ਕੇ ਗਿਆ ਆ, ਬੰਦਾ ਇੱਕ ਲੈ ਕੇ ਗਿਆ ਆ ਆਪਣਾ ਟਰੈਕਟਰ। ਤੇ ਬਾਕੀ ਇੱਧਰ ਆਹ ਕੰਮ ਕਰਦੇ ਆ ਟਰਾਲੀ ਦਾ। ਨਿਓਨ ਲਾਉਣ ਲੱਗੇ ਆ ਜੀ ਹੁਣ।
ਨਹਾਉਣ ਨਹੀਂ ਲੱਗੇ।
ਨਿਓਨ ਬ్రో, ਨਿਓਨ। ਤੇ ਅੰਦਰ ਲਾਈਟਾਂ ਲਾਤੀਆਂ ਤੇ ਵਾਇਰਿੰਗ ਵੀ ਹੋ ਗਈ, ਉਹ ਚਾਰਜਰ ਵੀ ਹੋ ਗਿਆ ਹੈ। ਤੇ ਉਹ ਜਾ ਕੇ ਉੱਥੇ ਕਨੈਕਸ਼ਨ ਕਰ ਦੇਣਾ। ਓਏ ਜੀ, ਟਰਾਲੀ ਆਪਣੀ ਲਗਭਗ ਆਪਣੀ 60% ਤਿਆਰ ਹੋ ਗਈ ਆ ਤੇ ਬਾਕੀ ਹਲੇ ਰਹਿੰਦੀ ਆ। ਆ ਨਿਓਨ ਲਾਈਟ ਲਾਤੀ ਇੱਥੋਂ, ਠੀਕ ਆ। ਤੇ ਇਹਦੇ ਥੱਲੇ ਲਾਈਟਾਂ ਲਾਉਣੀਆਂ, ਉਹ ਲਿਫਾਫੇ 'ਚ ਪਿਆ ਸਮਾਨ। ਆਹ ਨਿਓਨ ਲਾਤੀ ਤੇ ਆਹ ਆਪਾਂ ਚਾਰਜਿੰਗ ਵਾਲਾ ਲਾਤਾ, ਠੀਕ ਆ। ਤੇ ਹੋਰ ਆਹ ਪੱਤੀਆਂ ਲਾਤੀਆਂ ਡਾਲੇ ਨੂੰ, ਜਗ੍ਹਾ ਥੋੜੀ ਵੱਧ ਜੂਗੀ। ਤੇ ਇੱਕ ਤੁਹਾਨੂੰ ਇਹ ਦਿਖਾਉਣੇ ਆ, ਆਹ ਨਿਓਨ ਲਾਤੀ ਇੱਕ ਆਪਾਂ, ਅੰਦਰ। ਤੇ ਆਹ ਚਾਰਜਿੰਗ ਪੋਰਟ ਲਾਤਾ ਤੇ ਨਾਲ ਆਹ ਫੋਨ ਰੱਖਣ ਨੂੰ ਲਾਤਾ ਆ। ਤੇ ਹਲੇ ਬੰਦੇ ਹੁਣ ਗਏ ਆ, ਇੱਕ ਹੋਰ ਟਰਾਲੀ ਲੈ ਕੇ ਆਇਆ ਬੰਦਾ। ਆਪਾਂ ਜਿੱਦਾਂ ਜੇ ਜ਼ਿਆਦਾ ਜਾਣੇ ਹੋ ਗਏ ਫੇਰ ਆਹ ਵਾਲੀ ਟਰਾਲੀ ਲੈ ਕੇ ਆਵਾਂਗੇ। ਦਿਖਾਉਣਾ, ਆਹ ਟਰੈਕਟਰ ਲੈ ਕੇ ਜਾਣਾ, ਆਹ ਵਾਲਾ ਟਰੈਕਟਰ ਲੈ ਕੇ ਜਾਣਾ ਆ। ਇਹਦੇ ਥੱਲੇ ਲਾਈਟਾਂ ਲਾਉਣੀਆਂ ਤੇ ਇਹਦੇ ਟਾਇਰ ਪਾਉਣੇ ਆ, ਉਹ ਤੁਹਾਨੂੰ ਦਿਖਾਉਣੇ ਆ ਕਿਹੜੇ ਪਾਉਣੇ ਆ। ਤੇ ਓਏ ਆਹ ਵਾਲੀ ਟਰਾਲੀ ਲੈ ਕੇ ਜਾਵਾਂਗੇ ਜੇ ਜ਼ਿਆਦਾ ਜਾਣੇ ਹੋਏ ਤਾਂ, ਡਬਲ ਧੁਰਾ ਤੇ ਆਹ ਵਾਲੀ ਲੈ ਕੇ ਜਾਵਾਂਗੇ। ਦੇਖੋ ਭਾਵੇਂ ਅੰਦਰ ਫੁੱਟਬਾਲ ਖੇਡੀ ਜਾਵੇ। ਦੇਖੋ ਹੁਣ ਜੇ ਤਾਂ ਜ਼ਿਆਦਾ ਜਾਣੇ ਹੋਏ ਆਹ, ਨਹੀਂ ਤਾਂ ਫਿਰ ਨਿੱਕੀ ਤਾਂ ਆਪਾਂ ਤਿਆਰ ਕੀਤੀ ਆ। ਇਹਦੇ ਉੱਤੇ ਬਸ ਪੱਲੜ ਪਾਉਣਾ, ਉਹਦਾ ਕੋਈ ਚੱਕਰ ਨਹੀਂ। ਬੰਦੇ ਆਪਣੇ ਤੇ ਵਿਹਲੇ ਵੀ ਹੋਏ ਨੇ ਆ। ਹੁਣ ਤਾਂ ਲਗਭਗ 4-5 ਜਾਣੇ ਆ ਆਪਾਂ, ਜਿੱਦਾਂ ਅਸੀਂ 4-5 ਜਾਣੇ ਆ। ਮੈਂ ਵੀ ਥੱਕਿਆ ਪਿਆ ਸਵੇਰ ਦਾ, ਦੋ ਰੋਟੀਆਂ, ਡੇਢ ਰੋਟੀ ਖਾਧੀ ਆ, ਹੁਣ ਇੱਦਾਂ ਤੁਰੇ ਫਿਰਦੇ ਆ। ਤੇ ਅਸੀਂ 4-5 ਜਾਣੇ ਹੀ ਆ, ਇੱਕ ਜਣਾ ਟਰੈਕਟਰ ਵੱਲ ਚੱਲ ਜਾਂਦਾ ਆ, ਬਾਕੀ ਟਰਾਲੀ ਤਿਆਰ ਕਰ ਲੈਂਦੇ ਆ। ਤੇ ਹੋਰ ਦੋ ਕੁ ਦਿਨ, ਅੱਜ 10 ਤਰੀਕ ਹੋ ਗਈ ਆ, 2 ਦਿਨ ਹੋਰ ਆ, ਤੁਰ ਪੈਣਾ ਫਿਰ ਆਪਾਂ। ਤੇ ਆਪਾਂ ਟਰੈਕਟਰ ਨੂੰ ਟਾਇਰ ਪਾ ਕੇ ਲੈ ਕੇ ਜਾਵਾਂਗੇ। ਉਹ ਆਹ ਵਾਲੇ ਟਾਇਰ ਆ ਜਿਹੜੇ, ਤੇ ਆਹ ਵਾਲੇ ਟਾਇਰ ਆਪਾਂ ਪਾ ਕੇ ਲੈ ਕੇ ਜਾਵਾਂਗੇ, ਕੱਲ੍ਹ ਨੂੰ ਪਾਵਾਂਗੇ ਆਹ ਵਾਲੇ ਟਾਇਰ। ਤੇ ਬਾਕੀ ਹੁਣ ਕਰਦੇ ਪਏ ਟਰਾਲੀ, ਮੁੰਡੇ ਗਏ ਆ, ਕਹਿੰਦੇ ਧਾਰਾਂ ਚੋਣੀਆਂ ਜਾ ਕੇ, ਧਾਰਾਂ ਚੋ ਚੋ ਕੇ ਫੇਰ ਆਉਣਗੇ ਸ਼ਾਮ ਨੂੰ 6 ਕੁ ਵਜੇ। ਫੇਰ ਉਦੋਂ ਆਪਾਂ ਵੀ ਜਾਤੀ ਖਾ ਪੀ ਆਉਂਦੇ ਕੁਛ, ਨਾਲੇ ਕੰਮ ਮਾੜਾ ਮੋਟਾ ਕਰ ਲਈਏ। ਚਲੋ ਮਿਲਦੇ ਆ ਤੁਹਾਨੂੰ ਫਿਰ ਸ਼ਾਮ ਨੂੰ ਹੁਣ।
ਜਿਹੜੇ ਮੈਂ ਕਨੈਕਸ਼ਨ ਤਾਂ ਕੱਟੇ ਆ। ਉਹ ਸਾਰਾ ਜਗਣੀਆਂ ਹੀ ਆ, ਕਨੈਕਸ਼ਨ ਲੱਗਾ ਦਿੱਤਾ ਹੀ ਹੋਣਾ ਆ।
ਬਾਬਾ
ਮੈਂ ਤਾਂ ਅੰਦਰਲੀਆਂ ਦੇਖਣੀਆਂ ਸੀ।
ਬਸ ਸਾਰੀ ਰਹਿ ਗਈ ਸਾਰੀਆਂ ਹੀ।
ਉਹ ਸਾਰੇ ਥੱਲੜੀਆਂ ਦੇਖਣੀਆਂ ਵੱਲਾ। ਮਾੜਾ ਆ ਯਾਰ।
ਜਲਦੀ ਕਰ ਜਲਦੀ।
ਰੁਕ ਰੁਕ, ਇੱਥੇ ਰੁਕ ਜਾ।
ਰਾਇਣ ਸੈਲਫ ਮਾਰੀ, ਸੈਲਫ ਮਾਰ ਦੇ।
ਉਹ ਦੂਜੀ ਤਾਰ ਦਾ ਟੋਟਾ ਕਿੱਥੇ ਆ?
ਉਧਰ ਉਧਰ ਚਾਬੀ ਘੁਮਾ।
ਉਹ ਦੂਜੀ ਤਾਰ ਦਾ ਟੋਟਾ ਦੇਈ। ਉਹ ਦੂਜੀ ਤਾਰ ਕਿੱਥੇ ਆ?
ਉਹ ਜਿਹੜੀਆਂ ਟਾਇਰਾਂ ਚਲਾਉਣੀਆਂ ਸੀ ਉਹ ਕਿੱਥੇ ਆ?
ਹੈਂ ਉਹ ਲਾ ਤਾਂ ਦਿੱਤੀਆਂ,
ਮਾਲੀ ਹਾਂ ਤਾਂ ਇੱਥੇ ਆ, ਬੁੱਧੀ ਦੇ ਆ, ਅੰਨਾ ਹੋਇਆ।
ਬਣ ਗਈ ਵੀ ਗੱਲ।
ਉਹ ਦੂਜੀ ਤਾਰ ਦਾ ਟੋਟਾ ਪੁੱਛਦਾ ਤੁਸੀਂ।
ਉਹ ਆ ਦੇ ਟਾਇਰ ਪਾਉਣੇ ਹੁਣ ਹਾਲੇ ਇਹਨੂੰ। ਇੱਕ ਉਹ ਪਿਆ ਆ ਬੰਦਾ ਸਾਡਾ ਚੱਕੂਗਾ, ਆਨਰ ਹੋ ਗਿਆ ਵਿੱਚ। ਮਾੜੀ ਝਲਕ ਦਿਖਾ ਦਿੰਨੇ ਤੁਹਾਨੂੰ। ਜੋਰਾਂ ਸ਼ੋਰਾਂ ਦੇ ਕੰਮ ਚੱਲ ਰਿਹਾ ਵੀ।
ਮਹਾਰਾਜ।
ਪਾਲਿਸ਼ ਹੁੰਦੀ ਹੀ ਆ, ਕੰਮ ਹੀ ਆ।
ਆਹ ਲੱਭੀ ਨਹੀਂ।
ਲੱਭ ਗਈ, ਟਰੈਕਟਰ ਤੇ ਤਾਂ ਪਈ ਆ।
ਭਾਜੀ ਹੁਣਾਂ ਨੂੰ ਡਰਾਈਵਰ ਕਿਹਾ ਸੀ ਲਾਉਣ ਨੂੰ। ਆਹ ਦੇਖ ਲਓ ਖੇਤੀਬਾੜੀ ਵਾਲੇ ਟੌਪ ਲੈਕ ਖੋਲ ਕੇ ਮੂਹਰੇ ਰੱਖਤੀ।
ਉਹ ਭੱਜ ਗਿਆ ਹੁਣ।
ਲੱਛਣੋਂ ਕੱਢਿਆ ਤੈਨੂੰ ਉੱਥੋਂ ਪਿੰਡੋਂ ਸਾਲਿਆ।
ਕਰ ਲਈ ਖੇਤੀ ਭਾਜੀ ਤੁਸੀਂ। ਟਰਾਲੀ ਨੂੰ ਪਾਉਣ ਲੱਗੇ ਹੁਣ।
ਜਗਦੀ ਰਹਿਣ ਦੇ, ਜਗਦੀ ਰਹਿਣ ਦੇ।
ਏਦਾਂ ਕਰਕੇ ਦੇ।
ਸਾਰਾ ਓਕੇ ਆ ਹੁਣ। ਅੱਜ ਸਾਰਾ ਕੁਝ ਕਰਤਾ। ਤੇ ਤਰਪਾਲ ਵੀ ਪਾਤੀ ਆ। ਹੁਣ ਜਾਲ ਪਾਉਣ ਲੱਗੇ ਆ। ਆ ਵੀ ਲਾ।
ਚੰਗਾ ਵੀ ਮੈਂ ਚੱਲਦੇ ਸਾਰੇ। ਬਾਬੀ ਕੀਤਾ ਵੀ ਉਹਨਾਂ ਦਾ ਕੁਝ ਚੱਲਦੇ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਕੰਮ ਖਰਾਬ ਹੋ ਗਿਆ, ਟਰਾਲੀ ਦੀਆਂ ਲਾਈਟਾਂ ਨਹੀਂ ਜਗਣ ਡਈਆਂ ਤੇ ਹੁਣ ਡਾਇਰੈਕਟ ਕੀਤੀਆਂ ਤਾਰ ਮੰਗ ਕੇ। ਇੱਥੇ ਲੰਗਰ ਤੇ ਰੁਕੇ ਸੀਗੇ, ਤਾਰ ਮੰਗ ਕੇ ਡਾਇਰੈਕਟ ਕੀਤੀ ਆ। ਸਾਰੀ ਮਿਹਨਤ 'ਚ ਪਾਣੀ ਪੈ ਚੱਲਾ ਸੀ। ਹੁਣ ਡਾਇਰੈਕਟ ਕੀਤੀ ਆ ਤੇ ਹੁਣ ਚੱਲ ਪਈ ਆ।
ਹਲੇ ਤਾਂ ਤੁਹਾਨੂੰ ਮਿਸਤਰੀ ਮਾਮਾ ਘਰ ਦਾ ਮਿਲਿਆ।
ਨਾ ਨਾ।
ਨਹੀਂ ਹੈਗੀ ਟੇਪ ਲਿਆ।
ਟੇਪ ਲਿਆ ਕੱਲੀ, ਟੇਪ ਇੱਥੇ ਲਾਉਣੀ ਆ। ਤੇ ਬਾਕੀ ਹੁਣ ਦੇਖੋ ਜਗਾ ਤਾਂ ਦਿੱਤੀਆਂ। ਹੁਣ ਅਸੀਂ ਇੱਕ ਤਰੀਕਾ ਕੀਤਾ ਆ, ਹੁਣ ਬਸ ਰਾਸਤੇ 'ਚ ਸੁੱਖ ਰਹੀਏ। ਚਲੋ ਹੁਣ ਮਿਲਦੇ ਤੁਹਾਨੂੰ ਰਾਸਤੇ 'ਚ। ਪਿੰਡੋਂ ਹੀ ਹੋ ਕੇ ਕਰਨਾ ਹੈਗਾ ਉਹ ਵਾਲਾ। ਜਗ ਪਈਆਂ ਲਾਈਟਾਂ, ਜਗ ਪਈਆਂ, ਮਿਹਨਤ ਸਫਲ ਹੋ ਗਈ। ਉਹ ਜਗਦਾ ਹੈ ਚਾਰਜਰ। ਚਲੋ ਚਲੀਏ।
ਦੇਖੋ ਜੀ, ਅਸੀਂ ਰਾਹ ਕਿਹੜੇ ਪੈ ਗਏ ਆ। ਰਾਹ ਥੋੜਾ ਜਿਹਾ ਗਲਤ ਹੋ ਗਏ ਸੀਗੇ ਤੇ ਉਹਦਾ ਕਰਕੇ ਥੋੜਾ ਚੱਕਰ ਪੈਂਦਾ ਹੋਇਆ ਸਾਨੂੰ ਦਿਖਾਈ ਦੇ ਰਿਹਾ ਆ। ਇਹ ਥੋੜਾ ਜਿਹਾ ਚੱਕਰ ਪੈਂਦਾ ਹੋਇਆ ਦਿਖਾਈ ਦੇ ਰਿਹਾ ਆ। ਮਿਲਦੇ ਆ ਤੁਹਾਨੂੰ ਖਤਰੇ ਤੋਂ ਲੰਘ ਕੇ। ਰੁਕੇ ਹਾਂ ਲੰਗਰ ਤੇ, ਛਕਣ ਲੱਗੇ ਆ, ਤੁਰਿਆ ਜਾਂਦਾ ਨਹੀਂ। ਚਲੋ ਚਲੋ।
ਉਹ ਦੇਖ ਉਹਨਾਂ ਨੂੰ ਉੱਥੇ ਤੂੰ ਚਾਹ ਰੱਖ ਦੋ ਯਾਰ।
ਫਾਈਨਲੀ ਪਹੁੰਚ ਗਏ ਆ। ਵੀਡੀਓ ਕੁਆਲਿਟੀ ਥੋੜੀ ਜਿਹੀ ਉਦਾਂ ਦੀ ਆ। ਆ ਦੇਖੋ, ਤੇ ਹੁਣ ਗਾਂਹ ਜਾ ਕੇ ਮਾਹੌਲ ਚਾਲ ਦੇਖ ਕੇ ਆਉਂਦੇ ਕੀ ਆ। ਸੰਗਤ ਤਾਂ ਚੱਲ ਗਈ ਆ ਲਗਭਗ। ਸੰਗਤ ਸਾਰੀ ਇਸ ਟਾਈਮ ਸੁੱਤੀ ਪਈ ਆ, ਅਸੀਂ ਬਸ ਲੱਗੇ ਆ ਉੱਠਣ। ਦੇਖੋ ਸ਼ਿੰਗਾਰੇ ਹੋਏ। ਉਹ ਰਹਿਣ ਦੇ, ਛੱਡ, ਉਹਨੇ ਸੁੱਤਾ ਪਿਆ ਹੋਣਾ। ਆ ਦੇਖੋ ਜੀ, ਏਸੀ ਲਾ ਕੇ ਬੈਠੇ ਆ। ਆ ਦੇ ਗਾਂਹ ਦੀ ਗਾਂਹ ਨਵੀਆਂ ਨਵੀਆਂ ਟਰਾਲੀਆਂ ਆਈਆਂ ਨੇ ਇੰਗਲੈਂਡ ਵਾਲੇ।
ਜੋਰ ਚੁੱਪੈ ਨਹਿ ਜੋਰ, ਜੋਰ ਨ ਮੰਗਣ ਦੇਣ ਨ ਜਾਈ ਮੇਰੇ ਚੇਲੇ ਪਰਵਾਣ ਏਕ ਸੰਸਾਰੀ ਏਕ ਭੰਡਾਰੀ।
ਆਦੇਸ ਤਿਸੈ ਆਦੇਸ। ਆਦਿ ਅਨੀਲ ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਮੁੰਡੇ ਚਾਹ ਲੈ ਆਏ ਬੇਸਣ ਦੇ ਨਾਲ ਹੁਣ। ਸਵੇਰ ਦੀ ਚਾਹ 8 ਵਜੇ ਨਹੀਂ, 6 ਵਜੇ ਉੱਠ ਕੇ। ਚਲੋ ਤੇ ਆਪਾਂ ਵੀ ਪਰਨਾ ਪੁਰਨਾ ਬੰਨ੍ਹਿਆ, ਹੁਣ ਇਸ਼ਨਾਨ ਕਰੀਏ ਤੇ ਫੇਰ ਚਲੀਏ ਗੁਰੂ ਕਾ ਲਾਹੌਰ। ਕੋਈ ਨਾ ਭਾਈ, ਨਹੀਂ ਡੋਲਦੀ ਯਾਰ। ਭਾਜੀ, ਪਟਾ ਪਾ ਲਿਆ ਤੁਹਾਡੇ ਸ਼ੇਰ ਨੂੰ, ਆ ਕੇ ਲੈ ਜਿਓ। ਪਿੰਡ ਨੂੰ ਲੈ ਕੇ ਜਾਣਾ, ਟਰਾਲੀ ਦੇ ਉੱਤੇ ਚੜ੍ਹ ਲੈਣਾ ਆਪਾਂ। ਗਏ ਆ, ਲੇਟ ਹੋ ਗਏ ਆ, ਹੁਣ ਇਸ਼ਨਾਨ ਪਾਣੀ ਕਰ
ਅਰੇ ਆਪਣੇ
ਤੇ ਆਪਾਂ ਨਾ ਜਾ ਕੇ ਸਰੋਵਰ 'ਚ ਇਸ਼ਨਾਨ ਕਰਨ ਆਏ ਆ। ਬਾਏ ਆਈ, ਚੱਲੇ ਹੁਣ ਗੁਰੂ ਕਾ ਲਾਹੌਰ ਵੱਲ ਨੂੰ। ਪਹਿਲਾਂ ਅਸਲਾ ਭਰਿਆ ਪਿਆ ਡੱਬਾ ਨੂੰ।
ਆ ਚਲਾ।
ਟਰਾਲੀ 'ਚ ਬਹਿ ਗਏ ਆ।
ਸਹੀ ਹੈ।
ਉਹ ਤੇਰੀ ਨਿਗਾਹ 'ਚ ਹੀ ਫਰਕ ਆ ਮੇਰਾ ਭਰਾ।
ਉਧਰ ਦਾ ਟੀਨਾ।
ਉਹ ਕਿਉਂ ਕੱਟਾ ਆਉ ਬਹੁਤ
ਘੋੜੀ ਨਹੀਂ ਆ।
ਆਏ ਹੁਣ ਟਰਾਲੀ ਦੇ ਵਿੱਚ। ਵਾਹਿਗੁਰੂ ਤੇਰੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਖਿੜ ਗਿਆ। ਓਏ ਜੀਤਾ ਆ ਗਿਆ ਜੀ।
ਲੈਟਰ ਜੀਤਾ ਕੇ ਲੈਟਰ ਜੀਤਾ। ਤੂੰ ਬੱਚਾ ਨਹੀਂ ਸਾਰੇ ਛੋਟੀ ਕਿੱਥੇ ਆ?
ਹੈ।
ਆ ਰੇ।
ਸੁੱਕੇ ਦਾ ਅਸਰ।
ਸਟਿੰਗ ਪੀ ਕੇ ਸਕੂਲਾਂ ਕਿੱਦਾਂ ਬਣੇ?
ਚੜ ਗਈ ਸੀ। ਉਹ ਭਾਈ ਸ਼ੁਰੂ ਹੀ ਕਰਨਾ ਹੀ।
ਟਰਾਲੀ ਦੇ ਮਗਰ ਬੈਠੀ ਤੇ ਵਾਲੀ ਵੀਡੀਓ ਬਣਦੀ।
ਓਏ ਮਾਜਾ ਵੀ ਨਹੀਂ ਆ ਭਾਈ ਸਟੂਲਾ ਸਟੂਲਾ। ਦੇਖਿਆ, ਛਾਟ ਮਾਰਦਾ ਛਾਟ ਪੁਰਾਣੇ ਬੁੜਿਆਂ ਨੂੰ। ਦਾੜੀ ਵਾਲਾ
ਲਗਾ ਲਿਆ ਕੁੱਤੇ, ਕੁੱਤੇ ਨੂੰ ਸ਼ੇਰ ਕਹੀ ਜਾਂਦਾ।
ਓਏ, ਕੋਕ ਪੀ ਕੇ, ਕੋਕ ਪੀ ਕੇ।
ਬਲੈਕ ਮਾਮਾ ਆ ਗਿਆ।
ਓਏ।
ਬਲੈਕ ਮਾਮਾ।
ਕਹਿੰਦਾ ਸ਼ੇਰ ਨੂੰ ਬਿਸਕੁਟ ਪਾ ਕੇ ਆਂਦੇ।
ਚਾਕਲੇਟ।
ਚਾਕਲੇਟ ਪਾਈ।
ਚਾਕਲੇਟ ਪਾਈ, ਉਹ ਆਨੰਦਪੁਰ ਮਗਰ ਆ ਗਿਆ।
ਓਏ, ਕੋਕ ਤਾਂ ਪਿਆ ਦੇ ਲੈਮਟਿਆ। ਚੈੱਕ ਕਰੋ, ਚੈੱਕ, ਚੈੱਕ, ਚੈੱਕ। ਸ਼ੁਰੂ ਕਰਤਾ ਬਾਈ ਆਪਾਂ। ਇੱਥੇ ਲਿਆ ਕੇ ਭਾਈ ਦੁਕਾਨ ਹੈ। ਆਹੋ, ਸਿੱਧੀ।
ਲਹੂ ਪੀਂਦੇ ਆ ਤਾਂ ਕਰਕੇ।
ਪਾਈ ਵੀ, ਪਾਈ ਵੀ ਉਹ ਕੱਛਿਆਂ ਦੀ। ਓਏ, ਪਾਈ ਵੀ ਕੱਛਿਆਂ ਦੀ।
ਸ਼ਰਮ ਜਿਹਾ ਤਾਂ ਹੈ ਹੀ ਨਹੀਂ ਹਨਾ, ਐਸੇ ਲੱਛਣਾ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਸਾਡੇ ਭਰਾ ਦੇ। ਆ ਭਾਈ ਦਾ ਕੀ ਨਾਂ ਹੈ ਜੀ? ਹਾਂਜੀ, ਸੂਬਾ। ਠੀਕ ਆ ਜੀ।
ਬਸ ਸੁੱਸਾ ਲੱਗਣੀਆਂ ਭੈਣ ਬਸ।
ਰਹਿਣ ਦੋ ਭਾਈ ਯਾਰ, ਸੌਰੀ ਭਾਈ ਯਾਰ, ਮਾਫ ਕਰੀ ਭਾਈ ਯਾਰ ਜੇ ਗਲਤੀ ਹੋ ਗਈ ਯਾਰ।
ਕਹਿੰਦੇ ਇਦਾਂ ਇਦਾਂ ਕਹਿੰਦਾ ਹੁੰਦਾ, ਇਹਨਾਂ ਦੀ ਯਾਤਰਾ ਨਾ ਸਫਲ ਹੋਵੇ।
ਓਏ ਸਾਲਿਆ, ਹੋਰ ਕੋ ਕਹਿ ਤੂੰ। ਸਾਰੇ ਲਗਭਗ ਸੁੱਤੇ ਪਏ ਆ, ਮੈਨੂੰ ਆਪ ਨੂੰ ਸੌਂ ਗਈ ਆ। ਸੌਂਈਏ ਹੁਣ ਆਪਾਂ ਵੀ, ਸੌਂ ਕੇ ਉੱਠ ਗਏ ਆ। ਆ ਬਾਬਾ ਜੀ। ਪਾਣੀ ਇੱਥੇ ਅੱਖਾਂ ਨਾਲ ਦੀਦਾ, ਉਦਾਂ ਨਹੀਂ ਮੈਂ ਜੀ ਵੀਡੀਓ ਤਾਂ ਨਹੀਂ, ਵੀਡੀਓ ਤਾਂ ਉਦਾਂ ਨਹੀਂ। ਰਾਤ ਨੂੰ ਕੱਲ ਏਡੀਆਂ ਏਡੀਆਂ ਖਾਈਆਂ ਸੀ, ਉਹ ਨਹੀਂ ਦਿਖੀਆਂ ਤੇ ਏਡੇ ਏਡੇ ਡੂੰਘੇ ਸੀਗੇ ਇੱਥੇ। ਉਹ ਉੱਥੇ ਰਿਫਲੈਕਸ਼ਨ ਹੁੰਦਾ, ਤੁਹਾਨੂੰ ਚੰਦ ਦੀਦਾ ਹੀ ਹੋਣਾ ਪਾਣੀ 'ਚ। ਇੱਥੋਂ ਇਮੇਜਿਨ ਲਾ ਲਓ ਥੱਲੇ ਪਾਣੀ ਹੈ, ਦੋ ਚੰਦ ਆ ਇਸ ਟਾਈਮ ਤੇ। ਪਾਣੀ ਕਿੰਨਾ ਟਿਕਿਆ ਹੋਇਆ ਕਲੀਅਰ। ਤੇ ਹੁਣ ਕਿਸੇ ਗੁਰਦੁਆਰਾ ਸਾਹਿਬ ਰੁਕੇ ਆ, ਇਸ ਤੋਂ ਬਾਅਦ ਦੇਖਦੇ ਕਿੱਥੇ ਰੁਕਦੇ ਆ। ਆਪਾਂ ਤਾਂ ਚੱਲ ਗਏ ਟਰਾਲੀ 'ਚ, ਨੀਂਦ ਕਰ ਲਈ ਪੂਰੀ ਤੇ ਹੁਣ ਨਹੀਂ ਦਬਦਾ, ਹੁਣ ਜਿੱਥੇ ਮਰਜ਼ੀ ਲੈ ਜਾਓ, ਨਹੀਂ ਦਬਦੇ। ਚਲੋ ਮਿਲਦੇ ਤੁਹਾਨੂੰ ਗਾਂਹ ਜਾ ਕੇ। ਚਾਹ ਪੀਣ ਲੱਗੇ ਆ ਢਾਬੇ ਤੇ, A1 ਕਿਹੜਾ R7 dhaba ਇੱਥੇ, ਤੇ ਆਪਾਂ ਇੱਥੇ ਰੁਕੇ ਆ। ਦੇਖ ਲੈ ਮਰਜ਼ੀ ਆ, ਰੁਕਿਆ ਮੈਂ ਨਾ। ਤੇ ਜਿੱਦਾਂ ਰਸਤੇ ਰੁਕੇ ਆ ਆਪਾਂ ਹੁਣ ਢਾਬੇ ਤੇ, ਸੁੱਤੇ ਪਏ ਸੀ ਪੂਰੇ ਆਪਾਂ ਤਾਂ ਪੂਰੇ ਸੀਲ ਹੋ ਗਏ। ਤੇ ਹੁਣ ਮੈਂ ਕਿਹਾ ਚਲੋ ਰੋਕ ਲਓ, ਕੁਛ ਛਕ ਲੈਂਦੇ ਆ। ਤੇ ਬਾਕੀ ਦੇਖੋ ਹੁਣ ਗਾਂਹ ਜਾ ਕੇ ਹਲੇ ਵੀ 1.5-2 ਘੰਟੇ ਲੱਗ ਜਾਣੇ ਆ। ਬਾਕੀ ਸ਼ਰਧਾ ਭਾਵਨਾ ਨਾਲ ਜਾਓ, ਮੱਥਾ ਦਰਸ਼ਨ ਕਰਕੇ ਆਓ, ਜਿੱਦਾਂ ਹੁੱਲੜਬਾਜੀ ਨਾ ਕਰੋ, ਆਹੀ ਕਹਿਣਾ ਚਾਹੂੰਗਾ ਮੈਂ। ਬਹੁਤ ਦੇਖੇ ਰਾਸਤੇ 'ਚ ਅਸੀਂ, ਚਲੋ ਛੱਡੋ ਗੱਲ ਤੁਸੀਂ, ਹੁਣ ਗਾਂਹ ਦੇਖੋ।
ਹੁਣ ਆ ਕੇ ਕਰੀਏ ਸਾਰਾ, ਚੱਕੀਏ ਸਮਾਨ ਨੂੰ। ਆਏ ਆ ਗੱਦੇ ਚੱਕ ਕੇ ਉਧਰੋਂ, ਉਹ ਦਰੀਆਂ ਮੂਹਰੇ ਰੱਖੀਆਂ, ਗੱਦੇ ਆਪਾਂ ਫੜ ਲਏ ਇੱਧਰ, ਉਹ ਦਰੀਆਂ। ਹੁਣ ਕੱਲ੍ਹ ਨੂੰ ਕਹਿੰਦੇ ਮੁੰਡੇ ਫਿਲਮ ਦੇਖਣ ਜਾਣੀ ਆ ਕਾਲ, ਤੇ ਫਿਲਮ ਦੇਖ ਕੇ ਆ ਕੇ ਫੇਰ ਦੇਖਦੇ ਆ ਕੇ ਸੌਂਦੇ। 2 ਵਜੇ ਉੱਠੇ ਆ ਅੱਜ ਤੇ 4 ਵਜੇ ਫੇਰ ਸੌਂ ਗਏ ਆ। ਨੀਂਦ ਵੀ ਬਹੁਤ ਖਰੀ ਆਈ।
ਪੱਕੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।